ਪਹਿਲਾਂ ਵੀ ਗੱਲਬਾਤ ਕੀਤੀ ਆ ਕਿ ਕਿੰਨੀ ਕੁ ਪ੍ਰੋਬਲਮ ਸੀ ਇਹ, ਕਿਉਂਕਿ ਕੱਟ ਆ, ਬਹੁਤ ਟ੍ਰੈਫਿਕ ਆ, ਤੇਜ਼ ਗੱਡੀਆਂ ਚੱਲਦੀਆਂ ਨੇ, ਕਾਫੀ ਐਕਸੀਡੈਂਟ ਤੁਸੀਂ ਕਹਿੰਦੇ ਸੀ ਹੁੰਦੇ ਤੇ ਕਾਫੀ ਪ੍ਰੋਬਲਮਾਂ ਸੀ ਭਵਾਨੀਗੜ੍ਹ ਵਾਸੀਆਂ ਨੂੰ।
ਇਹ ਰੋਡ ਇੱਕ ਮੇਨ ਰੋਡ ਮੰਨਿਆ ਜਾਂਦਾ ਹੈ, ਜਿਵੇਂ ਚੰਡੀਗੜ੍ਹ ਤੋਂ ਬਠਿੰਡਾ ਅੱਗੇ ਰਾਜਸਥਾਨ ਵੱਲ ਨੂੰ ਨਿਕਲਦਾ ਹੈ, ਵੱਖ-ਵੱਖ ਸੂਬਿਆਂ ਨੂੰ ਜਾਂਦਾ ਰੋਡ। ਟ੍ਰੈਫਿਕ ਦੀ ਬਹੁਤ ਸਮੱਸਿਆ ਸੀ, ਬਹੁਤ ਜਲਦੀ ਇਹ ਸਾਡੀ ਸੁਣਵਾਈ ਹੋਈ ਹੈਗੀ।
ਢਿੱਲੋਂ ਸਾਹਿਬ, ਇੱਕ ਕੰਟਰੋਵਰਸੀ ਚੱਲਦੀ ਆ, ਅਰਵਿੰਦ ਖੰਨਾ ਦੇ ਨਜ਼ਦੀਕੀ ਨੇ, ਉਹ ਪੋਸਟਾਂ ਪਾ ਰਹੇ ਨੇ ਕਿ ਅਸੀਂ ਕਰਵਾਇਆ ਜੀ, ਆਮ ਆਦਮੀ ਪਾਰਟੀ ਵਾਲੇ ਤਾਂ ਵੈਸੇ ਹੀ ਕਹੀ ਜਾਂਦੇ ਨੇ, ਕਿਉਂਕਿ ਇਹ ਕਾਫੀ ਚੱਲ ਰਿਹਾ ਹੈ, ਇਸ ਵਿਸ਼ੇ ਤੇ ਕੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਸਿੱਧਾ ਜਿਹਾ ਹਿਸਾਬ ਆ, ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਕਹਿੰਦੇ ਵੀ ਰੱਬਾ ਸਭ ਦਾ ਭਲਾ ਕਰੀ। BJP ਵਾਲੇ ਕਹਿੰਦੇ ਨੇ ਵੀ ਰੱਬਾ ਸਭ ਦਾ ਭਲਾ ਕਰੀ, ਪਰ ਸ਼ੁਰੂ ਸਾਡੇ ਤੋਂ ਕਰੀ। ਬਸ ਆਹੀ ਫਰਕ ਹੈ ਸੋਚ ਦਾ।
ਮਹੀਨੇ ਪਹਿਲਾਂ ਅ, ਮਾਨਯੋਗ ਐਮਐਲਏ ਨਰਿੰਦਰ ਕੌਰ ਭਰਾ ਜੀ ਨੂੰ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਮੰਗ ਪੱਤਰ ਦਿੱਤੇ ਗਏ ਸੀ ਕਿ ਉਰੇ ਫਲਾਈਓਵਰ ਬਣਾਇਆ ਜਾਵੇ।
ਕੰਟਰੋਵਰਸੀ ਕਰਨਾ ਨਾ ਇਹਨਾਂ ਦਾ ਖੂਨ ਚ ਹੈ, ਮਤਲਬ ਇਹਨਾਂ ਨੇ ਝੂਠੀਆਂ ਖਬਰਾਂ ਬਣਾਉਣੀਆਂ ਹੁੰਦੀਆਂ ਨੇ, ਉਦਾਂ ਦਾ ਕੁਝ ਕਰਨਾ ਨਹੀਂ ਹੈਗਾ। ਝੂਠੀਆਂ ਖਬਰਾਂ ਬਣਾ ਕੇ ਇਹ ਲੋਕਾਂ 'ਚ ਆਪਣੀਆਂ ਜੜ੍ਹਾਂ ਲਾਉਣ ਨੂੰ ਫਿਰਦੇ ਨੇ। ਇਹ ਤਾਂ ਕਹਿੰਦੇ ਨੇ ਮੰਦਿਰ ਵੀ ਸਾਡੇ ਨੇ। ਉਹਦੇ 'ਚ ਅਠਾਈ ਉਨੱਤੀ ਸਟੇਟਾਂ 'ਚ ਅਮਿਤ ਸ਼ਾਹ ਜੀ ਨੇ ਲਾਹਾ ਲੈਣ ਦੇ ਲਈ ਇੱਕ ਬੜਾ ਚਿੱਠੀ ਪੜ੍ਹ ਕੇ ਇੱਕ ਬੜਾ ਵੱਡਾ ਉੱਥੇ ਲੋਕ ਸਭਾ ਦੇ ਵਿੱਚ ਡਰਾਮਾ ਕੀਤਾ ਜੀ, ਮੈਂ ਮਾਫੀ ਨਹੀਂ ਦੇ ਸਕਦੇ ਜੀ, ਅਸੀਂ ਗਲਤੀਆਂ ਦੀ ਮਾਫੀ ਨਹੀਂ ਦੇ ਸਕਦੇ। ਕਿਉਂ ਬਈ?
ਤੁਸੀਂ ਗੱਲ ਕੀਤੀ ਹੈ ਕੰਟਰੋਵਰਸੀ, ਮੈਂ ਗੱਲ ਕੰਟਰੋਵਰਸੀ ਤੇ ਆਉਣਾ। ਤੁਸੀਂ ਕਿਹਾ ਸੀ BJP ਵਾਲੇ ਇਸ ਚੀਜ਼ ਦਾ ਕ੍ਰੈਡਿਟ ਲੈ ਰਹੇ ਨੇ, ਤੇ BJP ਵਾਲੇ ਦੀ ਸਰਕਾਰ ਪਹਿਲਾਂ ਚਾਰ ਸਾਲ ਸੀ ਜੀ, ਕੀ ਗੱਲ ਉਹਨਾਂ ਨੂੰ ਪਹਿਲਾਂ ਨਹੀਂ ਇਹ ਸ਼ਹਿਰ ਦਿਖਿਆ? ਅਰਵਿੰਦ ਖੰਨਾ ਜੀ, ਮੈਂ ਉਹਨਾਂ ਨੂੰ ਸਾਫ਼-ਸਾਫ਼ ਦੱਸ ਦੇਣਾ ਚਾਹੁੰਦਾ ਵੀ ਤੁਹਾਡੇ ਖੰਨਾ ਸਾਹਿਬ ਉਸ ਦਿਨ ਕਿੱਥੇ ਸੀ ਜਿੱਦੇ ਅੱਜ ਤੋਂ ਦੋ ਮਹੀਨੇ ਪਹਿਲਾਂ ਸਾਡੇ ਸੀਐਮ ਸਾਹਿਬ ਨੇ ਬਕਾਇਦਾ ਮਾਈਕ ਤੋਂ ਅਲੱਗਾ ਹੋ ਕੇ ਗਡਕਰੀ ਜੀ ਨੂੰ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਬਹੁਤ ਛੋਟਾ ਸ਼ਹਿਰ, ਬਹੁਤ ਛੋਟਾ ਮਸਲਾ ਜਿਹੜਾ ਅੱਜ ਇੱਕ ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਉਸ ਚੀਜ਼ ਨੂੰ ਐਲਾਨਿਆ।
भवानीगढ़ ब्रिज है सर, ये बठिंडा जीरकपुर हाईवे पे।
भवानीगढ़ में दो सौ पचास करोड़ की लागत से दो पॉइंट दो किलोमीटर का चार लेन एलिवेटेड रोड बनाने की मैं घोषणा कर रहा हूं।
ਅਕਾਲੀ ਦਲ ਵਾਲੇ ਇਸ ਚੀਜ਼ ਦੇ ਉੱਤੇ ਉਹ ਬਿਲਕੁਲ ਮਰੇ ਖਪੇ ਯਾਰ, ਜਮਾਂ ਹੀ ਜਮਾਂ ਹੀ ਖਤਮ ਹੋ ਚੁੱਕੇ। ਦਸ ਹਜ਼ਾਰ ਜਿਨ੍ਹਾਂ ਨੇ ਸਾਡਾ ਇਹ ਸ਼ਹਿਰ ਦਾ ਬੇੜਾ ਬਿਠਾਇਆ, ਸਾਡਾ ਸ਼ਹਿਰ ਦੋ ਭਾਗਾਂ 'ਚ ਵੰਡਤਾ। ਇੱਥੋਂ ਹਲਕਾ ਇੰਚਾਰਜ ਨੇ, ਉਹਨਾਂ ਨੇ ਵੱਡੇ ਵੱਡੇ ਪੋਸਟਰ ਲਵਾਤੇ ਵੀ ਗਡਕਰੀ ਜੀ ਤੇ ਸਾਡੇ ਜਿਹੜੇ ਸੁਖਬੀਰ ਬਾਦਲ ਜੀ ਨੇ ਉਹਨਾਂ ਹੁੰਦੇ ਹੀ ਰੋਡ ਬਣੇ ਨੇ, ਹੋਰ ਤਾਂ ਬਣ ਨਹੀਂ ਸਕਦੇ ਜੀ। ਉਹ ਜਨਾਬ ਤੁਹਾਡੇ ਧਿਆਨ 'ਚ ਲਿਆ ਦਈਏ, ਇਹ ਤੁਹਾਡੀ ਕੀਤੀ ਹੋਈ ਗਲਤੀ ਸੁਧਾਰ ਰਹੀ ਆਮ ਆਦਮੀ ਪਾਰਟੀ। ਸਾਡੇ ਕੱਟਾਂ ਦੇ ਵਿੱਚ ਜਿੰਨੀਆਂ ਜਾਨਾਂ ਗਈਆਂ ਨੇ ਉਹਦੀ ਜ਼ਿੰਮੇਵਾਰ ਅਕਾਲੀ ਦਲ ਹੈ। ਸਾਡੇ ਕੱਟਾਂ ਦੇ ਵਿੱਚ ਜਿੰਨੇ ਹਾਦਸੇ ਹੋਏ ਨੇ ਉਹਦੀ ਜ਼ਿੰਮੇਵਾਰ ਇਹ ਲੋਕ ਨੇ। ਯਾਰ ਇਹਨਾਂ ਦੇ ਮੁੱਖ ਮੰਤਰੀ ਸੀ, ਇਹਨਾਂ ਦਾ ਕੈਪਟਨ ਪੰਜ ਸਾਲ ਤਾਂ ਜਹਾਜ਼ 'ਚੋਂ ਨਹੀਂ ਉਤਰਿਆ, ਪਹਾੜਾਂ 'ਚ ਨਹੀਂ ਆਇਆ। ਜਿਹੜੇ ਸੁਖਬੀਰ ਬਾਦਲ ਦੀ ਇਹ ਗੱਲ ਕਰਦੇ ਨੇ, ਉਹ ਤਾਂ ਪਾਣੀ ਵਾਲੀਆਂ ਬੱਸਾਂ ਬਣਾਉਣ 'ਚ ਪੰਜ ਸਾਲ ਲੰਘਾਤੇ ਉਸਨੇ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ ਦੇ ਹਲਕਾ ਸੰਗਰੂਰ 'ਚ ਮੌਜੂਦ ਹਾਂ, ਕਿਉਂਕਿ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਨੇ punjabi lok channel ਤੇ, ਪਹਿਲਾਂ ਵੀ ਤੁਸੀਂ ਖਬਰਾਂ ਦੇਖੀਆਂ ਨੇ। ਭਵਾਨੀਗੜ੍ਹ ਸ਼ਹਿਰ 'ਚ ਮੌਜੂਦ ਹਾਂ। ਭਵਾਨੀਗੜ੍ਹ 'ਚ ਇੱਕ ਵੱਡੀ ਪ੍ਰੋਬਲਮ ਸੀ, ਕਿਉਂਕਿ ਭਵਾਨੀਗੜ੍ਹ ਚੰਡੀਗੜ੍ਹ ਤੋਂ ਬਠਿੰਡਾ ਨੈਸ਼ਨਲ ਹਾਈਵੇ ਤੇ ਸਥਿਤ ਆ। ਭਵਾਨੀਗੜ੍ਹ ਦੇ ਵਿੱਚ ਦੀ ਪੂਰੀਆਂ ਗੱਡੀਆਂ ਲੰਘਦੀਆਂ ਨੇ, ਜਾਣੀ ਕਿ ਨੈਸ਼ਨਲ ਹਾਈਵੇ ਤੇਜ਼ ਗੱਡੀਆਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਨੈਸ਼ਨਲ ਹਾਈਵੇ ਜਦੋਂ ਭਵਾਨੀਗੜ੍ਹ ਦੇ ਵਿੱਚ ਦੀ ਲੰਘਦਾ ਤਾਂ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਵੱਡੇ ਵੱਡੇ ਐਕਸੀਡੈਂਟ ਹੁੰਦੇ ਨੇ। ਕਈ ਕੱਟ ਨੇ ਇੱਥੇ, ਉਹ ਕੱਟਾਂ ਤੇ ਵੱਡੇ ਐਕਸੀਡੈਂਟ ਹੁੰਦੇ ਨੇ ਤੇ ਐਕਸੀਡੈਂਟਾਂ ਤੋਂ ਬਾਅਦ ਲਗਾਤਾਰ ਮੰਗ ਪੱਤਰ ਦਿੱਤੇ ਗਏ। kendra sarkar ਨੂੰ ਕਿਹਾ ਗਿਆ ਕਿ ਇੱਥੇ ਪੁਲ ਬਣਾਇਆ ਜਾਵੇ, ਬ੍ਰਿਜ ਬਣਾਇਆ ਜਾਵੇ, ਕਿ ਬ੍ਰਿਜ ਕਿਉਂ ਨਹੀਂ ਬਣਾਇਆ ਗਿਆ? ਕਿਉਂਕਿ ਜੇ ਚੰਡੀਗੜ੍ਹ ਤੋਂ ਬਠਿੰਡਾ ਦੀ ਗੱਲ ਕਰੀਏ ਤਾਂ ਤਕਰੀਬਨ ਵੱਡੇ ਵੱਡੇ ਸ਼ਹਿਰਾਂ ਤੇ ਬਾਈਪਾਸ ਨਿਕਲੇ ਹੋਏ ਨੇ, ਬ੍ਰਿਜ ਬਣੇ ਹੋਏ ਨੇ, ਪਰ ਇੱਕ ਇਹ ਨੈਸ਼ਨਲ ਹਾਈਵੇ ਭਵਾਨੀਗੜ੍ਹ 'ਚ ਕੋਈ ਬ੍ਰਿਜ ਨਹੀਂ ਬਣਿਆ। ਵੱਡੀਆਂ ਦਿੱਕਤਾਂ ਆਈਆਂ। ਪਿਛਲੇ ਦਿਨੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਨਿਤਿਨ ਗਡਕਰੀ ਪਹੁੰਚੇ, ਕੇਂਦਰੀ ਟਰਾਂਸਪੋਰਟ ਮੰਤਰੀ ਇੱਥੇ ਪਹੁੰਚੇ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਭਵਾਨੀਗੜ੍ਹ ਨੂੰ ਨਵੀਂ ਸੌਗਾਤ ਦੇਵਾਂਗੇ, ਭਵਾਨੀਗੜ੍ਹ ਦੇ ਵਿੱਚ ਬ੍ਰਿਜ ਬਣੇਗਾ। ਉਹਨਾਂ ਨੇ ਪੂਰੀ ਡਿਟੇਲ ਦੱਸੀ। ਡਿਟੇਲ ਤੋਂ ਬਾਅਦ ਹਲਕਾ ਸੰਗਰੂਰ 'ਚ ਕੰਟਰੋਵਰਸੀ ਪੈਦਾ ਹੋਈ। ਉਹ ਕੰਟਰੋਵਰਸੀ ਕੀ ਸੀ ਕਿ ਹਲਕਾ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਆਮ ਆਦਮੀ ਪਾਰਟੀ ਤੋਂ ਨੇ, ਜਿੱਤੇ ਹੋਏ ਨੇ, ਜਾਣੀ ਕਿ ਐਮਐਲਏ ਨੇ, ਅਤੇ ਉਹ ਐਮਐਲਏ ਦੇ ਜਿਹੜੇ ਸਮਰਥਕ ਤੇ ਉਹਨਾਂ ਦੇ ਨੇੜਲੇ ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਨਰਿੰਦਰ ਕੌਰ ਭਰਾਜ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਕਿਤੇ ਨਾ ਕਿਤੇ ਹੰਬਲਾ ਮਾਰਿਆ, ਉਹਨਾਂ ਦੇ ਹੰਬਲੇ ਤੋਂ ਬਾਅਦ ਇਹ ਬ੍ਰਿਜ ਬਣਿਆ। ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਈਏ ਕਿ BJP ਦੇ ਮੀਤ ਪ੍ਰਧਾਨ ਅਰਵਿੰਦ ਖੰਨਾ ਉਹਨਾਂ ਦੇ ਨਜ਼ਦੀਕੀ ਅਤੇ ਉਹਨਾਂ ਦੇ ਨਜ਼ਦੀਕੀ ਨੇ ਆਗੂ ਨੇ BJP ਦੇ, ਉਹਨਾਂ ਨੇ ਕਿਹਾ ਕਿ ਇਹ ਨੈਸ਼ਨਲ ਹਾਈਵੇ ਤੇ ਜੋ ਪੁਲ ਬਣੇਗਾ ਭਵਾਨੀਗੜ੍ਹ 'ਚ, ਇਹ ਅਰਵਿੰਦ ਖੰਨਾ ਨੇ ਮਨਜ਼ੂਰ ਕਰਵਾਇਆ। ਸੋ ਗੱਲਬਾਤ ਕਰਾਂਗੇ ਕੰਟਰੋਵਰਸੀ ਦੀ। ਸੋ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਟਰੱਕ ਯੂਨੀਅਨ ਦੇ ਪ੍ਰਧਾਨ ਨੇ ਪ੍ਰਗਟ ਸਿੰਘ ਢਿੱਲੋਂ, ਗੁਰਪ੍ਰੀਤ ਸਿੰਘ ਆਲੋਅਰਖ ਮੌਜੂਦ ਨੇ ਤੇ ਲਵਲੀ ਕਾਕੜਾ ਮੌਜੂਦ ਨੇ। ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਵੀ ਪਹੁੰਚੇ ਨੇ ਮਿੱਤਲ ਸਾਹਿਬ, ਉਹ ਵੀ ਮੌਜੂਦ ਨੇ, ਪ੍ਰਦੀਪ ਮਿੱਤਲ ਜੀ। ਸੋ ਗੱਲਬਾਤ ਸਾਰਿਆਂ ਨਾਲ ਕਰਾਂਗੇ। ਸਭ ਤੋਂ ਸਟਾਰਟਿੰਗ ਕਰਦੇ ਹਾਂ ਟਰੱਕ ਯੂਨੀਅਨ ਦੇ ਪ੍ਰਧਾਨ, ਜੋ ਟਰਾਂਸਪੋਰਟ ਦੇ ਮੁੱਦਿਆਂ ਤੇ ਲਗਾਤਾਰ ਬੋਲਦੇ ਵੀ ਰਹੇ ਨੇ, ਗੱਲਬਾਤ ਵੀ ਕਰਦੇ ਨੇ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਇੱਕ ਨਵੀਂ ਕੰਟਰੋਵਰਸੀ, ਇੱਕ ਸੌਗਾਤ ਤਾਂ ਮਿਲੀ ਆ ਕਿ ਨਿਤਿਨ ਗਡਕਰੀ ਨੇ ਕਿਹਾ ਕਿ ਪੁਲ ਬਣ ਜਾਣਾ ਜੀ, ਬ੍ਰਿਜ ਬਣ ਜਾਣਾ। ਕਿਵੇਂ ਦੇਖਦੇ ਹੋ ਨਿਤਿਨ ਗਡਕਰੀ ਨੇ ਜੋ ਐਲਾਨ ਕੀਤਾ, ਖੁਸ਼ ਹੋ ਐਲਾਨ ਤੋਂ?
ਹਾਂਜੀ, ਬੜੇ ਖੁਸ਼ ਹਾਂ, ਮੁਬਾਰਕਬਾਦ ਦਿੰਦੇ ਹਾਂ ਅਸੀਂ ਜਿਨ੍ਹਾਂ ਨੇ ਸਾਡੀ ਭਵਾਨੀਗੜ੍ਹ ਦੀ ਇੱਕ ਮੰਗ ਸੀ, ਸਾਡੀ ਟਰੱਕ ਯੂਨੀਅਨ ਦੀ ਵੱਡੀ ਮੰਗ ਸੀ ਕਿ ਉਹ ਬਾਈ ਸੌ ਟਰੱਕ ਹੈ ਇੱਥੇ, ਵੱਡੀ ਯੂਨੀਅਨ ਹੈ, ਅਨਾਜ ਮੰਡੀ ਹੈ, ਛਿਆਹਠ ਪਿੰਡਾਂ ਨੂੰ ਇੱਕ ਹੱਬ ਪੈਂਦੀ ਹੈ ਭਵਾਨੀਗੜ੍ਹ, ਤੇ ਵੱਖ-ਵੱਖ ਸੰਸਥਾ ਨੇ ਆਪਣੇ ਮੰਗ ਪੱਤਰ ਦਿੱਤੇ ਸੀ ਸਾਡੀ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੂੰ, ਜੋ ਕਿ ਸਾਡੀ ਆਵਾਜ਼ ਉਹਨਾਂ ਨੇ ਸੀਐਮ ਤੱਕ ਪਹੁੰਚਾਈ। ਧੰਨਵਾਦ ਕਰਦੇ ਹਾਂ ਅਸੀਂ ਐਮਐਲਏ ਸਾਹਿਬ ਦਾ ਤੇ ਸੀਐਮ ਸਾਹਿਬ ਨੇ ਬੜੀ ਗੌਰ ਕਰੀ, ਗਡਕਰੀ ਸਾਹਿਬ ਤੱਕ ਉੱਪਰ ਗੱਲ ਕਰੀ, ਇਹ ਉੱਪਰੋਂ ਇਹ ਮਨਜ਼ੂਰੀ ਮਿਲੀ ਪੁਲ ਦੀ। ਅਸੀਂ ਧੰਨਵਾਦ ਕਰ ਦਿਆਂਗੇ ਵੀ ਸਾਡਾ ਬਹੁਤ ਜਲਦੀ ਇਹ ਜਿਹੜਾ ਮੈਸੇਜ ਅੱਗੇ ਤੱਕ ਮੈਸੇਜ ਪਹੁੰਚਿਆ।
ਬਿਲਕੁਲ, ਆਪਾਂ ਪਹਿਲਾਂ ਵੀ ਖਬਰਾਂ ਕੀਤੀਆਂ ਨੇ, ਪਹਿਲਾਂ ਵੀ ਗੱਲਬਾਤ ਕੀਤੀ ਆ ਕਿ ਕਿੰਨੀ ਕੁ ਪ੍ਰੋਬਲਮ ਸੀ ਇਹ, ਕਿਉਂਕਿ ਕੱਟ ਆ, ਬਹੁਤ ਟ੍ਰੈਫਿਕ ਆ, ਤੇਜ਼ ਗੱਡੀਆਂ ਚੱਲਦੀਆਂ ਨੇ, ਕਾਫੀ ਐਕਸੀਡੈਂਟ ਤੁਸੀਂ ਕਹਿੰਦੇ ਸੀ ਹੁੰਦੇ ਤੇ ਕਾਫੀ ਪ੍ਰੋਬਲਮਾਂ ਸੀ ਭਵਾਨੀਗੜ੍ਹ ਵਾਸੀਆਂ ਨੂੰ।
ਦੇਖੋ ਜੀ, ਪ੍ਰੋਬਲਮ ਜਿਵੇਂ ਸੀਜ਼ਨ ਦੀ ਢੋਆ ਢਵਾਈ ਚੱਲਦੀ ਆ, ਮੰਡੀਆਂ ਦੇ ਵਿੱਚ ਅਨਾਜ ਦੀ ਢੋਆ ਢਵਾਈ ਹੋ ਗਈ ਤੇ ਸੀਜ਼ਨ ਦੀ ਹੋ ਗਈ ਟਰੱਕਾਂ ਦੇ ਮਾਲ ਚੱਕਣ ਦੀ, ਤੇ ਇਹ ਰੋਡ ਇੱਕ ਮੇਨ ਰੋਡ ਮੰਨਿਆ ਜਾਂਦਾ ਹੈ। ਜਿਵੇਂ ਚੰਡੀਗੜ੍ਹ ਤੋਂ ਬਠਿੰਡਾ ਅੱਗੇ ਰਾਜਸਥਾਨ ਵੱਲ ਨੂੰ ਨਿਕਲਦਾ ਹੈ, ਵੱਖ-ਵੱਖ ਸੂਬਿਆਂ ਨੂੰ ਜਾਂਦਾ ਰੋਡ। ਟ੍ਰੈਫਿਕ ਦੀ ਬਹੁਤ ਸਮੱਸਿਆ ਸੀ, ਬਹੁਤ ਜਲਦੀ ਇਹ ਸਾਡੀ ਸੁਣਵਾਈ ਹੋਈ ਹੈਗੀ। ਆਮ ਲੋਕਾਂ ਦੀ ਇੱਕ ਮੰਗ ਤੀ, ਬਹੁਤ ਜਲਦੀ ਸਾਡੀ ਸੁਣਵਾਈ ਹੈ, ਧੰਨਵਾਦ ਕਰਦੇ ਹਾਂ ਅਸੀਂ।
ਬਿਲਕੁਲ। ਢਿੱਲੋਂ ਸਾਹਿਬ, ਇੱਕ ਕੰਟਰੋਵਰਸੀ ਚੱਲਦੀ ਆ, ਅਰਵਿੰਦ ਖੰਨਾ ਦੇ ਨਜ਼ਦੀਕੀ ਨੇ, ਉਹ ਪੋਸਟਾਂ ਪਾ ਰਹੇ ਨੇ ਕਿ ਅਸੀਂ ਕਰਵਾਇਆ ਜੀ, ਆਮ ਆਦਮੀ ਪਾਰਟੀ ਵਾਲੇ ਤਾਂ ਵੈਸੇ ਹੀ ਕਹੀ ਜਾਂਦੇ ਨੇ, ਕਿਉਂਕਿ ਇਹ ਕਾਫੀ ਚੱਲ ਰਿਹਾ ਹੈ, ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਸਿੱਧਾ ਜਿਹਾ ਹਿਸਾਬ ਆ, ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਕਹਿੰਦੇ ਵੀ ਰੱਬਾ ਸਭ ਦਾ ਭਲਾ ਕਰੀ। BJP ਵਾਲੇ ਕਹਿੰਦੇ ਨੇ ਵੀ ਰੱਬਾ ਸਭ ਦਾ ਭਲਾ ਕਰੀ, ਪਰ ਸ਼ੁਰੂ ਸਾਡੇ ਤੋਂ ਕਰੀ। ਬਸ ਆਹੀ ਫਰਕ ਹੈ ਸੋਚ ਦਾ।
ਠੀਕ ਹੈ। ਨਹੀਂ, ਫੇਰ ਵੀ ਜੇ ਗੱਲਬਾਤ ਕਰੀਏ ਵੀ ਜ਼ਿਆਦਾ ਆਪਾਂ ਕੀ ਕਹੀਏ ਵੀ ਹਲਕਾ ਐਮਐਲਏ ਨੇ ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ, ਵੀ ਉਹਨਾਂ ਨੇ ਸਭ ਤੋਂ ਪਹਿਲਾਂ ਜਾਣੂ ਕਰਵਾਇਆ ਉੱਪਰ ਹਾਈ ਕਮਾਂਡ ਨੂੰ ਜਾਂ ਸੀਐਮ ਸਾਹਿਬ ਨੂੰ, ਉਸ ਤੋਂ ਬਾਅਦ ਅੱਗੇ ਗੱਲ ਪਹੁੰਚੀ?
ਦੇਖੋ ਜੀ, ਗਰਾਊਂਡ ਤੋਂ ਰਿਪੋਰਟ ਗਈ ਆ। ਅਸੀਂ ਸਾਡੇ ਵਿਧਾਇਕਾਂ ਨੂੰ ਤੇ ਬੀਬਾ ਨਰਿੰਦਰ ਕੌਰ ਭਰਾਜ ਨੂੰ ਮੰਗ ਰੱਖੀ, ਉਹਨਾਂ ਨੇ ਬੜੀ ਜਲਦੀ ਸਾਡੀ ਸੁਣਵਾਈ ਕਰੀ। ਅਨਾਜ ਮੰਡੀ ਦੇ ਵਿੱਚ ਆਏ ਸੀ, ਅਨਾਜ ਮੰਡੀ ਦੇ ਪ੍ਰਧਾਨ ਨੇ ਪ੍ਰਦੀਪ ਮਿੱਤਲ ਜੀ, ਉਹਨਾਂ ਦੀ ਦੁਕਾਨ ਤੇ ਮੀਟਿੰਗ ਹੋਈ ਸੀ ਤੇ ਵੱਖ-ਵੱਖ ਸੰਸਥਾ ਨੇ ਉੱਥੇ ਮੰਗ ਪੱਤਰ ਦਿੱਤੇ ਸੀ। ਉਹ ਮੰਗ ਪੱਤਰ ਐਮਐਲਏ ਸਾਹਿਬ ਨੇ ਸਾਨੂੰ ਉਸ ਦਿਨ ਵਿਸ਼ਵਾਸ ਦਿਵਾਤਾ ਸੀ ਵੀ ਆਪਣੇ ਸੀਐਮ ਬੜੇ ਕਾਬਲੀਅਤ ਵਾਲੇ ਨੇ, ਬਹੁਤ ਜਲਦੀ ਤੁਹਾਡੀ ਮੰਗ ਇਹ ਮਨਜ਼ੂਰ ਹੋਊਗੀ। ਸੀਐਮ ਸਾਹਿਬ ਨੇ ਪਹਿਲ ਦੇ ਆਧਾਰ ਤੇ, ਕਿ ਉਹ ਸੀਐਮ ਸਿਟੀ ਇੱਥੇ ਸੀਐਮ ਸਾਹਿਬ ਵੀ ਲੰਘਦੇ ਨੇ, ਬਾਕੀ ਸਾਡੇ ਸੀਐਮ ਸਾਹਿਬ ਨੂੰ ਕੋਈ ਗੱਲ ਦੱਸਣ ਦੀ ਲੋੜ ਨਹੀਂ, ਇੱਕ ਇੱਕ ਗੱਲ ਉਹਨਾਂ ਦੇ ਉਂਗਲਾਂ ਤੇ ਗਿਣੀ ਪਈ ਆ ਵੀ ਕਿੱਥੇ ਕਿਸ ਚੀਜ਼ ਦੀ ਘਾਟ ਹੈ। ਉਹਨਾਂ ਨੇ ਬਹੁਤ ਜਲਦੀ ਸੁਣਵਾਈ ਕਰਕੇ ਗਡਕਰੀ ਸਾਹਿਬ ਨਾਲ ਗੱਲ ਕਰੀ, ਉੱਪਰੋਂ ਬਹੁਤ ਜਲਦੀ ਮਨਜ਼ੂਰ ਹੋਇਆ ਪੁਲ। ਅਸੀਂ ਸ਼ੁਕਰੀਆ ਕਰਦੇ ਹਾਂ ਸਾਡੇ ਬਰਾਜ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਇੱਥੋਂ ਮੰਗ ਨੂੰ ਉੱਪਰ ਤੱਕ ਪਹੁੰਚਾ ਕੇ ਸਾਡਾ ਇਹ ਪੁਲ ਦੀ ਜੋ ਮਨਜ਼ੂਰੀ ਲੈ ਕੇ ਦਿੱਤੀ।
ਬਿਲਕੁਲ ਜੀ। ਸੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਮੌਜੂਦ ਨੇ। ਮਿੱਤਲ ਸਾਹਿਬ, ਕਿਵੇਂ ਦੇਖਦੇ ਹੋ, ਮੀਟਿੰਗਾਂ ਪਹਿਲਾਂ ਤੁਹਾਡੀਆਂ ਦੁਕਾਨਾਂ ਤੇ ਵੀ ਹੋਈਆਂ ਨੇ, ਕਾਫੀ ਸਮੱਸਿਆਵਾਂ ਤੇ ਜ਼ਿਕਰ ਹੁੰਦਾ ਸੀ ਇੱਥੇ, ਕਿਵੇਂ ਦੇਖਦੇ ਹੋ ਸਾਰੇ ਕੰਮ?
ਬਿਲਕੁਲ ਜੀ, ਹੋਈਆਂ ਨੇ। ਬਿਲਕੁਲ ਜੀ, ਦੇਖੋ, ਸੱਤ ਅੱਠ ਮਹੀਨੇ ਪਹਿਲਾਂ ਆਪਣੇ ਮੰਡੀ 'ਚ ਮੀਟਿੰਗ ਹੋਈ ਸੀ। ਉੱਥੇ ਲਗਭਗ ਅਠਾਈ ਜਥੇਬੰਦੀਆਂ ਜੋ ਸਾਡੀਆਂ ਐਸੋਸੀਏਸ਼ਨਜ਼ ਨੇ ਸ਼ਹਿਰ ਦੀਆਂ, ਆੜ੍ਹਤੀ ਐਸੋਸੀਏਸ਼ਨ ਹੈ, ਮਤਲਬ ਕਿ ਸਾਰੇ ਐਨ ਜੀ ਓ ਜਿੰਨੇ ਵੀ ਕਲੱਬ ਸੀ, ਉਹਨਾਂ ਨੇ ਮੰਗ ਪੱਤਰ ਦਿੱਤੇ ਸੀ ਵੀ ਸਾਡਾ ਜੋ ਸ਼ਹਿਰ ਤੇ ਦੋ ਭਾਗਾਂ 'ਚ ਵੰਡਿਆ ਗਿਆ, ਬੜੀ ਵੱਡੀ ਸਮੱਸਿਆ ਟ੍ਰੈਫਿਕ ਦੀ ਆ, ਵੀ ਇਹ 'ਤੇ ਪੁਲ ਬਣਾਇਆ ਜਾਵੇ, ਪਿੱਲਰਸ ਤੇ ਫਲਾਈਓਵਰ ਬਣਾਇਆ ਜਾਵੇ। ਤੇ ਚਲੋ ਅਸੀਂ ਐਮ ਐਲ ਏ ਮੈਡਮ ਆਏ, ਉਹਨਾਂ ਨੇ ਸਾਰੇ ਮੰਗ ਪੱਤਰ ਲਿੱਤੇ, ਇੱਕ ਫਾਈਲ ਬਣਾ ਕੇ ਪ੍ਰੋਪਰ ਸੀ ਐਮ ਸਾਹਿਬ ਨੂੰ ਭੇਜੀ। ਸੋਨੇ ਸ਼ਾਇਦ ਤੁਹਾਡੇ ਯਾਦ ਵੀ ਹੋਵੇ, ਨੈਸ਼ਨਲ ਮੀਡੀਆ ਤੇ ਪਿਛਲੇ ਪੰਜ ਛੇ ਮਹੀਨੇ ਪਹਿਲਾਂ ਜਦੋਂ ਸਾਡੇ ਸੀ ਐਮ ਸਾਹਿਬ ਗਡਕਰੀ ਸਾਹਿਬ ਨੂੰ ਮਿਲ ਕੇ ਆਏ ਨੇ, ਸਪੈਸ਼ਲ ਉੱਥੇ ਭਵਾਨੀਗੜ੍ਹ ਦਾ ਜ਼ਿਕਰ ਕੀਤਾ ਉਹਨਾਂ ਨੇ ਆਪਣੇ ਪੁਲ ਦਾ, ਵੀ ਉੱਥੇ ਬਹੁਤ ਵੱਡੀ ਮੰਗ ਹੈ, ਟੋਲ ਰੋਡ ਹੈ, ਹਰ ਦਿਨ ਹਾਦਸੇ ਹੁੰਦੇ ਨੇ। ਇਸੇ ਕਰਕੇ ਸਾਡੀ ਐਮ ਐਲ ਏ ਸਾਹਿਬ ਦਾ, ਅਸੀਂ bhagwant mann ਸਾਹਿਬ ਦਾ, ਸਾਡੇ ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਭਵਾਨੀਗੜ੍ਹ ਦੀ ਮੰਗ ਨੂੰ ਉਹਨਾਂ ਨੇ ਅੱਗੇ ਬੜੀ ਸਪੀਡ ਨਾਲ ਪਹੁੰਚਾਇਆ ਤੇ ਉਹ ਸਾਡੀ ਮੰਗ ਪ੍ਰਵਾਨ ਹੋ ਗਈ।
ਬਿਲਕੁਲ। ਮਿੱਤਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਐਮਐਲਏ ਨਰਿੰਦਰ ਕੌਰ ਭਰਾ ਨੇ ਬਹੁਤ ਵੱਡਾ ਹੰਬਲਾ ਮਾਰਿਆ, ਤੇ BJP ਵਾਲੇ ਕਹਿੰਦੇ ਨੇ ਵੀ ਕੰਮ ਤਾਂ ਸਾਡਾ ਸੀ, ਇਹ ਤਾਂ ਵੈਸੇ ਕ੍ਰੈਡਿਟ ਲਈ ਜਾਂਦੇ ਨੇ ਇੱਥੇ ਕਿਤੇ ਨਾ ਕਿਤੇ।
ਬਿਲਕੁਲ। ਉਹ BJP ਵਾਲਿਆਂ ਦਾ ਦੇਖੋ ਜੀ ਅਲੱਗ ਸਿਸਟਮ ਹੈ, ਉਹਨਾਂ ਨੇ ਪਹਿਲਾਂ ਨਾ ਕਦੇ ਮੰਗ ਲੈ ਲਈ। ਉਹਨਾਂ ਨੇ ਦਿਖਾਓ ਉਹਨਾਂ ਨੇ ਕਦੋਂ ਮੰਗੀ ਆ, ਤੁਹਾਡੇ ਮੀਡੀਆ ਦੇ ਥਰੂ ਕਦੇ ਮੰਗ ਕੀਤੀ ਆ ਜਾਂ ਕਿਸੇ ਉਹਨਾਂ ਦੀ ਆ ਜੋ ਉਹਨਾਂ ਦੀਆਂ ਆਪਣੀ ਉਹਨਾਂ ਦੀ ਪਾਰਟੀ ਆ, ਉਹਨਾਂ ਨੇ ਕਦੇ ਵੀ ਕਿਸੇ ਦੇ ਤੁਹਾਨੇ ਦੇਖਿਆ ਅੱਜ ਤੱਕ ਵੀ ਉਹਨਾਂ ਨੇ ਇਹ ਮੰਗ ਰੱਖੀ ਆ? ਇਹ ਤਾਂ ਬਿਲਕੁਲ ਜਦੋਂ ਸਾਡੇ ਆਏ ਸਾਡੀ ਪਾਰਟੀ ਦੇ ਬੰਦਿਆਂ ਨੇ, ਐਮ ਐਲ ਏ ਸਾਹਿਬ ਵੀ ਰੋਜ਼ ਦੇਖਦੇ ਸੀ, ਸੀ ਐਮ ਸਾਹਿਬ ਵੀ ਇੱਥੋਂ ਲੰਘਦੇ ਸੀ, ਉਹਨਾਂ ਦੇ ਮਨ 'ਚ ਸੀ ਇੱਕੇ ਬਲਬਲਾ ਸੀ ਵੀ ਜਿਹੜਾ ਭਵਾਨੀਗੜ੍ਹ ਦਾ ਪਿਛਲੇ ਸਾਲਾਂ 'ਚ ਜਿਹੜਾ ਹੋਇਆ ਇਹ ਗਲਤ ਕੰਮ ਹੋਇਆ, ਜਿਹੜਾ ਪੁਲ ਨਹੀਂ ਬਣਿਆ ਤੇ ਇਹ ਬਣਨਾ ਚਾਹੀਦਾ।
ਠੀਕ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਵੱਡਾ ਫਾਇਦਾ ਹੋਣ ਵਾਲਾ ਭਵਾਨੀਗੜ੍ਹ ਦਾ ਹੁਣ?
ਬਹੁਤ ਵੱਡਾ ਫਾਇਦਾ ਆਉਣ ਵਾਲਾ ਜੀ, ਸਾਡਾ ਭਵਾਨੀਗੜ੍ਹ ਸ਼ਹਿਰ ਜਿਹੜਾ ਦੋ ਭਾਗਾਂ 'ਚ ਵੰਡਿਆ ਗਿਆ ਉਹ ਦੁਬਾਰਾ ਇੱਕ ਹੋ ਜਾਊਗਾ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਬਿਲਕੁਲ ਜੀ, ਨੈਸ਼ਨਲ ਹਾਈਵੇ ਭਵਾਨੀਗੜ੍ਹ ਦੀਆਂ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਨੇ, ਜਿਹੜਾ ਹੁਣ ਇਹ ਸਿੰਪਲੀ ਤੌਰ ਤੇ ਲੰਘ ਰਿਹਾ, ਇੱਥੇ ਵੱਡਾ ਬ੍ਰਿਜ ਬਣ ਜਾਵੇਗਾ। ਇਹ ਤਸਵੀਰਾਂ ਦਿਖਾਉਂਦੇ ਆ ਕਿ ਵੱਡਾ ਐਲੀਵੇਟਡ ਓਵਰ ਬ੍ਰਿਜ ਬਣਨਾ, ਕਿਤੇ ਨਾ ਕਿਤੇ ਨਿਤਿਨ ਗਡਕਰੀ ਜੀ ਨੇ ਜੋ ਵੀ ਕਿਤੇ ਗੱਲਬਾਤ ਕੀਤੀ ਆ ਤੇ ਜੋ ਬਜਟ ਆ, ਪੈਸਾ ਉਹ ਮਨਜ਼ੂਰ ਕਰਵਾਇਆ ਕਿ ਜਲਦੀ ਇਸ ਦਾ ਕੰਮ ਸ਼ੁਰੂ ਹੋ ਜਾਵੇਗਾ। ਪਰ ਗੱਲਬਾਤ ਉਹੀ ਸਾਹਮਣੇ ਆਉਂਦੀ ਆ ਕਿ BJP ਵਾਲੇ ਕਹਿੰਦੇ ਨੇ ਅਸੀਂ ਕਰਵਾਇਆ ਜੀ, ਪੰਜਾਬ BJP ਦੇ ਆਗੂ ਕਹਿ ਰਹੇ ਨੇ ਅਤੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਕਰਵਾਇਆ। ਗੁਰਪ੍ਰੀਤ ਆਲੋਅਰਖ ਮੌਜੂਦ ਨੇ। ਆਲੋਅਰਖ ਜੀ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਵੱਡਾ ਤੋਹਫਾ ਮਿਲਿਆ ਇਹ ਪੰਜਾਬ ਦੇ ਭਵਾਨੀਗੜ੍ਹ ਸ਼ਹਿਰ ਨੂੰ
ਬਿਲਕੁਲ ਜੀ, ਬਹੁਤ ਵੱਡਾ ਤੋਹਫਾ ਹੈ। ਅਸੀਂ ਇਸ ਤੋਹਫੇ ਦੇ ਲਈ ਤਹਿ ਦਿਲੋਂ ਧੰਨਵਾਦੀ ਹਾਂ।
ਜੀ। ਗੱਲਬਾਤ ਉਹੀ ਆਉਂਦੀ ਆ ਕਿ ਮੰਗ ਪੱਤਰ ਦੇਣ ਦੀ ਵੀ ਬਹੁਤ ਪਾਰਟੀਆਂ ਨੇ ਵਿੱਚ BJP ਕੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਕਿਹਾ ਜਾਂਦਾ ਵੀ ਅਸੀਂ ਵੀ ਮੰਗ ਪੱਤਰ ਦਿੱਤਾ ਜੀ, ਸਭ ਨੇ ਮੰਗ ਪੱਤਰ, ਕਿਉਂਕਿ ਕ੍ਰੈਡਿਟ ਹਰੇਕ ਪਾਰਟੀ ਲੈਣਾ ਚਾਹੁੰਦੀ ਹੁੰਦੀ ਹੈ ਕਿਤੇ ਨਾ ਕਿਤੇ ਜਦੋਂ ਚੀਜ਼ ਬਣ ਜੇ। ਜਿੰਨਾ ਟਾਈਮ ਬਣਦੀ ਨਹੀਂ ਉਹਨਾਂ ਨੇ ਚੁੱਪਚਾਪ ਰਹਿੰਦੇ ਨੇ, ਉਸ ਤੋਂ ਬਾਅਦ ਕਈ ਨਿਕਲ ਕੇ ਬਾਹਰ ਆਉਂਦੇ ਨੇ। ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਮੇਰੇ ਤੋਂ ਪਹਿਲਾਂ ਪ੍ਰਦੀਪ ਮਿੱਤਲ ਜੀ ਨੇ ਕਲੀਅਰ ਕਰਤਾ ਇਹ ਵੀ ਉਹ ਕਿਸੇ ਮੀਡੀਆ ਤੇ ਇਹ ਦਿਖਾ ਦੇਣ ਵੀ ਉਹਨਾਂ ਨੇ ਕੋਈ ਮੀਟਿੰਗ ਕੀਤੀ ਸੀ ਜਾਂ ਉਹਨਾਂ ਨੇ ਕੋਈ ਮੰਗ ਪੱਤਰ ਦਿੱਤਾ ਸੀ, ਤਾਂ ਅਸੀਂ ਉਹਨਾਂ ਨੂੰ ਮੰਨ ਲਾਂਗੇ। ਕੰਟਰੋਵਰਸੀ ਕਰਨਾ ਨਾ ਇਹਨਾਂ ਦਾ ਖੂਨ 'ਚ ਹੈ, ਮਤਲਬ ਇਹਨਾਂ ਨੇ ਝੂਠੀਆਂ ਖਬਰਾਂ ਬਣਾਉਣੀਆਂ ਹੁੰਦੀਆਂ ਨੇ, ਉੱਦਾਂ ਦਾ ਕੁਝ ਕਰਨਾ ਨਹੀਂ ਹੈਗਾ। ਝੂਠੀਆਂ ਖਬਰਾਂ ਬਣਾ ਕੇ ਇਹ ਲੋਕਾਂ 'ਚ ਆਪਣੀਆਂ ਜੜ੍ਹਾਂ ਲਾਉਣ ਨੂੰ ਫਿਰਦੇ ਨੇ। ਇਹ ਤਾਂ ਕਹਿੰਦੇ ਨੇ ਮੰਦਰ ਵੀ ਸਾਡੇ ਨੇ, ਇਹ ਕਹਿੰਦੇ ਨੇ ਮੰਦਰ ਵੀ ਸਾਡੇ ਨੇ, ਜੇ ਮੰਦਰਾਂ 'ਚ ਕੁਝ ਹੋ ਰਿਹਾ ਉਹ ਵੀ ਸਾਡਾ। ਕੀ ਗੱਲ ਆ? ਮੇਰੇ ਨਾਲ ਖੜੇ ਨੇ ਲਵਲੀ ਕਾਕੜਾ ਜੀ, ਇਹ ਹਿੰਦੂ ਧਰਮ ਨੂੰ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਨੇ। ਕੀ ਇਹਨਾਂ ਦੇ ਮੰਦਰ ਕੁਝ ਨਹੀਂ ਲੱਗਦੇ ਹੈਗੇ? ਕੀ ਸਾਡੀ ਪਾਰਟੀ ਨਾਲ ਜਿਹੜੇ ਕੋਈ ਹਿੰਦੂ ਧਰਮ 'ਚ ਬਾਊ ਜੀ ਖੜੇ ਨੇ, ਸੰਬੰਧ ਰੱਖਦੇ ਨੇ, ਸਾਡੇ ਮੰਦਰ ਨਹੀਂ ਹੈਗੇ? ਇਹਨਾਂ ਦਾ ਤਾਂ ਕੰਮ ਇਹ ਹੈ ਵੀ ਆਪਾਂ ਨੇ ਇੱਥੋਂ ਵੋਟਾਂ ਦਾ ਕੀ ਲਾਹਾ ਲੈਣਾ। ਬੜਾ ਇੱਕ ਪਿੱਛੇ ਜੇ ਰਿਹਾਈ ਦਾ ਚੱਲਿਆ ਸੀ ਮੁੱਦਾ ਹੈਗਾ ਸੀ, ਉਹਦੇ 'ਚ ਅਠਾਈ ਉਨੱਤੀ ਸਟੇਟਾਂ 'ਚ ਅਮਿਤ ਸ਼ਾਹ ਜੀ ਨੇ ਲਾਹਾ ਲੈਣ ਦੇ ਲਈ ਇੱਕ ਬੜਾ ਚਿੱਠੀ ਪੜ੍ਹ ਕੇ ਇੱਕ ਬੜਾ ਵੱਡਾ ਉੱਥੇ ਲੋਕ ਸਭਾ ਦੇ ਵਿੱਚ ਡਰਾਮਾ ਕੀਤਾ ਜੀ, ਮੈਂ ਮਾਫੀ ਨਹੀਂ ਦੇ ਸਕਦੇ ਜੀ, ਅਸੀਂ ਗਲਤੀਆਂ ਦੀ ਮਾਫੀ ਨਹੀਂ ਦੇ ਸਕਦੇ। ਕਿਉਂ ਬਈ, ਸਾਡੇ ਲਈ ਕੋਈ ਵੱਖਰਾ ਕਾਨੂੰਨ ਹੈ? ਇਹਨਾਂ ਨੂੰ ਡਰਾਮੇ ਕਰਨ ਦੀ ਆਦਤ ਹੈ ਜੀ, ਇਹ ਡਰਾਮੇ ਕਰਨ ਤੇ ਲੱਗੇ ਹੋਏ ਨੇ। ਕੋਈ ਫਰਕ ਨਹੀਂ ਪੈਂਦਾ, ਜਨਤਾ ਸਾਰਾ ਕੁਝ ਭਲੀ ਭਾਂਤ ਜਾਣੂ ਹੈ।
ਬਿਲਕੁਲ, ਵੈਸੇ BJP ਵੀ ਆਪਣੇ ਪੈਰ ਲਗਾਉਣਾ ਚਾਹੁੰਦੀ ਹੈ ਪੰਜਾਬ 'ਚ, ਸੋਚ ਰਹੇ ਨੇ ਕਿ ਸਾਡੀ ਪਕੜ ਮਜ਼ਬੂਤ ਹੋ ਜੇ, ਤਾਈਓ ਕਿਤੇ ਨਾ ਕਿਤੇ ਕ੍ਰੈਡਿਟ ਵੀ ਜਾਂ ਇਹ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਨੇ ਪੰਜਾਬ ਦੀ ਉੱਪਰ ਤੱਕ ਪਹੁੰਚਾਈਆਂ ਜਾਂਦੀਆਂ। ਹੁਣ ਤੁਸੀਂ ਪੈਰ ਜਮਾਉਣਾ ਚਾਹੁੰਦੇ ਨੇ, ਉਹ ਗੱਲ ਨੂੰ ਕਿਵੇਂ ਦੇਖਦੇ ਹੋ, ਕਿੰਨੇ ਕੁ ਪੈਰ ਜੰਮ ਗਏ BJP ਦੇ ਇੱਥੇ?
ਦੇਖੋ, ਚੋਣਾਂ ਆਉਣ ਵਾਲੀਆਂ ਹੀ ਨੇ, ਸਭ ਦੇ ਸਾਹਮਣੇ ਹੋ ਜਾਊਗਾ ਕਿੰਨੇ ਕੁ ਪੈਰ ਜੰਮ ਗਏ। ਇਹੋ ਜਿਹੇ ਮਤਲਬ ਮੈਂ ਕਹਿੰਦਾ ਵੀ ਝੂਠ ਦੇ ਝੂਠ ਦੇ ਉਹਨਾਂ ਦੇ ਉੱਤੇ ਪਿੱਲਰਾਂ ਦੇ ਉੱਤੇ ਬਿਲਡਿੰਗਾਂ ਨਹੀਂ ਖੜੀਆਂ ਕਰੀਆਂ ਜਾਂਦੀਆਂ ਹੈਗੀਆਂ, ਰੇਤੇ ਨਾਲ ਬਿਲਡਿੰਗਾਂ ਖੜੀਆਂ ਨਹੀਂ ਕਰੀਆਂ ਜਾਂਦੀਆਂ। ਇਹ ਤਾਂ ਸਾਰਾ ਝੂਠ ਬੋਲਦੇ ਨੇ। ਝੂਠ ਬੋਲ ਬੋਲ ਕੇ ਕੀ ਕਿੰਨਾ ਕੁ ਲੋਕਾਂ 'ਚ ਵਿਚਰ ਜਾਣਗੇ, ਕਿੰਨਾ ਕੁ ਲੋਕਾਂ 'ਚ ਵੜ ਜਾਣਗੇ। ਮੈਨੂੰ ਐਂ ਦੱਸੋ ਵੀ ਇਹਨਾਂ ਦਾ ਕਿਹੜਾ ਨੇਤਾ, ਕਿਹੜਾ ਲੀਡਰ, ਜੇ ਮੈਂ ਸੰਗਰੂਰ ਦੀ ਗੱਲ ਕਰਾਂ, ਮੈਂ ਵੱਡੀ ਗੱਲ ਨਹੀਂ ਕਰਦਾ ਬਾਹਰਲੀ, ਤਾਂ ਸੰਗਰੂਰ ਦਾ ਕਿਹੜਾ ਲੀਡਰ ਹੈ ਜਿਹੜਾ ਲੋਕਾਂ 'ਚ ਹੈ ਜਾਂ ਪਿੰਡਾਂ 'ਚ ਹੈ ਜਾਂ ਸ਼ਹਿਰਾਂ 'ਚ ਹੈ? ਕੁਛ ਵੀ ਨਹੀਂ ਹੈਗਾ ਜੀ।
BJP ਦੇ ਮੀਤ ਪ੍ਰਧਾਨ ਨੇ ਅਰਵਿੰਦ ਖੰਨਾ, ਵੱਡੇ ਲੀਡਰ ਨੇ, ਗਰਾਊਂਡ ਜ਼ੀਰੋ ਤੇ ਕਿ ਅਸੀਂ ਮਜ਼ਬੂਤ ਆ ਇਹ ਵੀ ਕਿਹਾ ਜਾਂਦਾ, ਬਹੁਤ ਪਿੰਡਾਂ 'ਚ ਵੀ ਘੁੰਮਦੇ ਆ ਇੱਥੋਂ ਤੱਕ ਕਿਹਾ ਜਾਂਦਾ।
ਅਰਵਿੰਦ ਖੰਨਾ ਸਾਡੇ ਚੋਂ ਹੀ ਇੱਥੋਂ ਹੀ ਗਏ ਨੇ, ਇੱਥੋਂ ਹੀ BJP ਦੇ ਉਹ ਮੀਤ ਪ੍ਰਧਾਨ ਬਣ ਗਏ ਨੇ। ਜਦੋਂ BJP ਨੂੰ ਕੁਛ ਨਹੀਂ ਲੱਭਿਆ ਤਾਂ ਉਹਨਾਂ ਨੇ ਇੱਕ ਵੱਡਾ ਸਰਮਾਏਦਾਰ ਚੱਕ ਕੇ ਮੀਤ ਪ੍ਰਧਾਨ ਬਣਾ ਲਿਆ। ਹੌਲੀ ਹੌਲੀ ਉਹਨਾਂ ਦੀ ਵੀ ਤਾਕਤ ਖਤਮ ਹੁੰਦੀ ਜਾ ਰਹੀ ਆ, ਜਦੋਂ ਜਦੋਂ BJP ਨੂੰ ਹੋਰ ਵੱਡੇ ਝੂਠ ਬੋਲਣ ਵਾਲੇ ਮਿਲੀ ਜਾਂਦੇ ਨੇ। ਸਾਡੇ ਹੀ ਇੱਥੋਂ ਵਿਧਾਇਕ ਰਹਿ ਕੇ ਗਏ ਨੇ, ਉਹ ਕਿਵੇਂ ਆਪਣੀ ਸੀਟ ਛੱਡ ਕੇ ਭੱਜੇ ਸੀ, ਸਾਰਾ ਕੁਝ ਲੋਕ ਇਹ ਲੋਕ ਸਭਾ ਸੰਗਰੂਰ ਵਾਲੇ ਜਾਂ ਮੈਂ ਗੱਲ ਕਰਾਂ ਭਵਾਨੀਗੜ੍ਹ ਵਾਲੇ, ਸਾਰਾ ਕੁਝ ਜਾਣਦੇ ਨੇ ਇਹ।
ਵੈਸੇ ਨਿਤਿਨ ਗਡਕਰੀ ਜੀ ਨੇ ਜੋ ਵੀ ਤੋਹਫਾ ਦਿੱਤਾ ਭਵਾਨੀਗੜ੍ਹ ਨੂੰ, ਤਾਂ ਖੁਸ਼ੀ ਨਾਲ ਤੁਸੀਂ ਐਕਸੈਪਟ ਕਰਦੇ ਹੋ?
ਦੇਖੋ, ਗਡਕਰੀ ਸਾਹਿਬ ਨੂੰ ਇੱਕ ਚੰਗਾ ਮੰਤਰੀ ਮੰਨਿਆ ਜਾਂਦਾ ਹੈ, ਮੈਂ ਉਹਨਾਂ ਦਾ ਵੀ ਇਹ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਦੇਖੋ, ਕੰਮ ਕੋਈ ਵੀ ਲੈ ਕੇ ਜਾਵੇ, ਕੰਮ ਕੋਈ, ਇਹ ਤਾਂ ਭਵਾਨੀਗੜ੍ਹ ਦੀ ਗੱਲ ਸੀ ਕਿ ਉਹਨਾਂ ਦੇ ਜਿਹੜੇ ਆਗੂ ਨੇ ਇੱਥੋਂ ਦੇ ਜਾਂ ਉਹਨਾਂ ਦੇ ਵਰਕਰ ਨੇ ਉਹ ਰੌਲਾ ਪਾਉਂਦੇ ਨੇ, ਪਰ ਜਿਨ੍ਹਾਂ ਨੇ ਸਾਨੂੰ ਕੰਮ ਕਰਿਆ, ਗਡਕਰੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ, ਤਾਂ ਮੈਂ ਸਲੂਟ ਕਰਦਾ ਇੱਕ ਫੌਜੀ ਹੋਣ ਦੇ ਨਾਤੇ ਉਹਨਾਂ ਨੂੰ।
ਬਿਲਕੁਲ ਜੀ। ਸੋ ਨਿਤਿਨ ਗਡਕਰੀ ਨੇ ਵੱਡਾ ਐਲਾਨ ਕੀਤਾ ਪੂਰੇ ਪੰਜਾਬ ਲਈ, ਹੋਰ ਵੀ ਨੈਸ਼ਨਲ ਹਾਈਵੇ ਵੱਡੇ ਵੱਡੇ ਬਣਦੇ ਨੇ ਉਹਨਾਂ ਬਾਰੇ ਦੱਸਿਆ, ਉਹਦੇ ਵਿੱਚ ਭਵਾਨੀਗੜ੍ਹ ਦਾ ਜਿਹੜਾ ਜ਼ਿਕਰ ਕਰ ਰਹੇ ਹਾਂ, ਜਿਹੜੀ ਖਬਰ ਕਰ ਰਹੇ ਹਾਂ, ਸਟੋਰੀ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਟਰਾਂਸਪੋਰਟਰ ਲਵਲੀ ਕਾਕੜਾ ਨੇ ਮੌਜੂਦ। ਕਾਕੜਾ ਜੀ, ਕਿਵੇਂ ਦੇਖਦੇ ਹੋ ਇਹ ਕਿਵੇਂ ਦਾ ਪੁਲ ਬਣਨਾ, ਕਿਵੇਂ ਦਾ ਬ੍ਰਿਜ ਬਣਨਾ? ਕਿਉਂਕਿ ਤੁਸੀਂ ਪਹਿਲਾਂ ਵੀ ਕਿਤੇ ਨਾ ਕਿਤੇ ਡਿਸਕਸ਼ਨ ਕਰ ਰਹੇ ਸੀ ਕਿ ਐਵੇਂ ਦਾ ਬਣ ਜਾਣਾ ਇਹ।
ਸਾਰਿਆਂ ਤੋਂ ਪਹਿਲਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਹਲਕਾ ਐਮਐਲਏ ਨਰਿੰਦਰ ਕੌਰ ਜੀ ਭਰਾਜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਭਵਾਨੀਗੜ੍ਹ ਵਾਸੀਆਂ ਦੀ ਇੱਕ ਛੋਟੀ ਜਿਹੀ ਮੰਗ ਨੂੰ ਬਹੁਤ ਵੱਡੇ ਲੈਵਲ ਤੱਕ ਚੱਕ ਕੇ ਸਾਡੇ ਭਵਾਨੀਗੜ੍ਹ ਦੇ ਇਲਾਕਾ ਨਿਵਾਸੀ ਨੇ ਜਿਹੜੇ ਉਹ ਅੱਜ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਅੱਜ ਨਿਤਿਨ ਗਡਕਰੀ ਜੀ, ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਕੋਲੇ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਛੋਟੀ ਜਿਹੀ ਮੰਗ ਲੈ ਕੇ ਜਾਂਦੇ ਨੇ ਤੇ ਉਸ ਮੰਗ ਨੂੰ ਨਾਲ ਦੀ ਨਾਲ ਉਹਨਾਂ ਨੇ ਪ੍ਰਵਾਨਗੀ ਕਰਦੇ ਹੋਏ ਇਸ ਗੱਲ ਦਾ ਐਲਾਨ ਕੀਤਾ ਕਿ ਭਵਾਨੀਗੜ੍ਹ ਦੇ ਵਿੱਚ ਐਲੀਵੇਟਡ ਰੋਡ, ਐਲੀਵੇਟਡ ਰੋਡ ਦਾ ਮਤਲਬ ਕਿ ਜਿਹੜਾ ਪਿੱਲਰਾਂ ਵਾਲਾ ਰੋਡ, ਸੈਂਟਰ ਦੇ ਵਿੱਚ ਇੱਕ ਪਿੱਲਰ ਲਾ ਕੇ ਉਹਨੂੰ ਸਾਈਡਾਂ ਤੇ ਖਿਲਾਰਿਆ ਜਾਊਗਾ, ਨੀਚੇ ਵਾਲੀ ਜਿਹੜੀ ਟ੍ਰੈਫਿਕ ਆ ਉਹ ਇਸ ਤਰ੍ਹਾਂ ਨਹੀਂ ਚੱਲਦੀ ਰਹੂਗੀ, ਪ੍ਰਭਾਵਿਤ ਨਹੀਂ ਹੁੰਦੀ। ਜਿਹੜਾ ਸਾਡਾ ਸ਼ਹਿਰ ਸੀਗਾ ਉਹ ਦੋ ਭਾਗਾਂ 'ਚ ਵੰਡਿਆ ਜਾ ਚੁੱਕਿਆ ਸੀ। ਜਿਹੜਾ ਸਾਡਾ ਇਹ ਇਹ ਪਾਸਾ ਬੱਸ ਸਟੈਂਡ ਵਾਲਾ ਪਾਸਾ, ਤੁਸੀਂ ਕੈਂਚੇ ਤੋਂ ਕੈਂਚੀ ਤੱਕ ਦੁਕਾਨਾਂ ਦੀ ਦੁਕਾਨਦਾਰਾਂ ਦੇ ਤੁਸੀਂ ਆਪਣੇ ਬਿਆਨ ਲੈ ਕੇ ਦੇਖ ਲਓ, ਇਹ ਜਿਹੜਾ ਪਾਸਾ ਸਾਡਾ ਬਿਲਕੁਲ ਡੈੱਡ ਹੋ ਚੁੱਕਿਆ। ਜਿਹੜਾ ਇਹ ਪਾਸਾ ਦੂਸਰਾ ਸਾਈਡ ਹੈ, ਜਿਹੜੀ ਟਰੱਕ ਯੂਨੀਅਨ ਵਾਲੀ ਸਾਈਡ ਹੈ, ਇਹ ਬਿਲਕੁਲ ਐਕਟਿਵ ਸਾਈਡ ਹੈ।
ਯਾਨੀ ਕਿ ਸ਼ਹਿਰ ਦਾ ਮੇਲ ਜੋਲ ਹੋ ਜਾਊਗਾ, ਵੱਡੀ ਗੱਲ ਤਾਂ ਇਹੀ ਆ।
ਬਿਲਕੁਲ ਜੀ ਬਿਲਕੁਲ, ਜਿਹੜਾ ਸਾਡਾ ਸ਼ਹਿਰ ਬਿਲਕੁਲ ਫਟ ਚੁੱਕਿਆ ਸੀ, ਦੋ ਭਾਗਾਂ 'ਚ ਵੰਡ ਚੁੱਕਿਆ ਸੀ। ਤੁਸੀਂ ਗੱਲ ਕੀਤੀ ਹੈ ਕੰਟਰੋਵਰਸੀ, ਮੈਂ ਗੱਲ ਕੰਟਰੋਵਰਸੀ ਤੇ ਆਉਣਾ। ਤੁਸੀਂ ਕਿਹਾ ਸੀ BJP ਵਾਲੇ ਇਸ ਚੀਜ਼ ਦਾ ਕ੍ਰੈਡਿਟ ਲੈ ਰਹੇ ਨੇ, ਤੇ BJP ਵਾਲੀ ਦੀ ਸਰਕਾਰ ਪਹਿਲਾਂ ਚਾਰ ਸਾਲ ਸੀ ਜੀ, ਕੀ ਗੱਲ ਉਹਨਾਂ ਨੂੰ ਪਹਿਲਾਂ ਨਹੀਂ ਇਹ ਸ਼ਹਿਰ ਦਿਖਿਆ? ਕ੍ਰੈਡਿਟ ਲੈਣ ਦੇ ਮਾਰੇ ਅੱਜ ਬਹੁਤ ਕੁਝ ਕਰ ਰਹੇ ਨੇ ਉਹ। ਉਹਨਾਂ ਵੱਲੋਂ ਪਾਇਆ ਗਿਆ ਵੀ ਸਾਡੇ ਮੀਤ ਪ੍ਰਧਾਨ ਅਰਵਿੰਦ ਖੰਨਾ ਜੀ, ਮੈਂ ਉਹਨਾਂ ਨੂੰ ਸਾਫ਼-ਸਾਫ਼ ਦੱਸ ਦੇਣਾ ਚਾਹੁੰਦਾ ਵੀ ਤੁਹਾਡੇ ਖੰਨਾ ਸਾਹਿਬ ਉਸ ਦਿਨ ਕਿੱਥੇ ਸੀ ਜਿੱਦੇ ਅੱਜ ਤੋਂ ਦੋ ਮਹੀਨੇ ਪਹਿਲਾਂ ਸਾਡੇ ਸੀਐਮ ਸਾਹਿਬ ਨੇ ਬਕਾਇਦਾ ਮਾਈਕ ਤੋਂ ਅਲੱਗਾ ਹੋ ਕੇ ਗਡਕਰੀ ਜੀ ਨੂੰ ਧਿਆਨ ਦੇ ਵਿੱਚ ਲਿਆਂਦਾ ਸੀ। ਇੱਕ ਬਹੁਤ ਛੋਟਾ ਸ਼ਹਿਰ, ਬਹੁਤ ਛੋਟਾ ਮਸਲਾ ਜਿਹੜਾ ਅੱਜ ਇੱਕ ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਉਸ ਚੀਜ਼ ਨੂੰ ਐਲਾਨਿਆ। ਮੈਂ ਧੰਨਵਾਦ ਵੀ ਕਰਦਾ ਦੇਖੋ ਗਡਕਰੀ ਸਾਹਿਬ ਦਾ, ਠੀਕ ਹੈ। ਦੂਸਰੀ ਗੱਲ, ਅਕਾਲੀ ਦਲ ਵਾਲੇ ਇਸ ਚੀਜ਼ ਦੇ ਉੱਤੇ ਉਹ ਬਿਲਕੁਲ ਮਰੇ ਖਪੇ ਯਾਰ, ਜਮਾਂ ਹੀ ਜਮਾਂ ਹੀ ਖਤਮ ਹੋ ਚੁੱਕੇ। ਦਸ ਹਜ਼ਾਰ ਜਿਨ੍ਹਾਂ ਨੇ ਸਾਡਾ ਇਹ ਸ਼ਹਿਰ ਦਾ ਬੇੜਾ ਬਿਠਾਇਆ, ਸਾਡਾ ਸ਼ਹਿਰ ਦੋ ਭਾਗਾਂ 'ਚ ਵੰਡਤਾ। ਅੱਜ ਸਾਡਾ ਇਹ ਬਣਾਇਆ ਕਰੋੜਾਂ ਰੁਪਏ ਬੱਸ ਸਟੈਂਡ ਤੇ ਲੱਗਿਆ ਹੋਇਆ, ਅੱਜ ਜਿਹੜਾ ਖਾਲੀ ਪਿਆ ਬਿਲਕੁਲ ਬੰਜਰ ਹੋ ਚੁੱਕਿਆ ਸਾਡਾ ਇਹ ਜਮਾ।
ਨਹੀਂ, ਵੈਸੇ ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਜਦੋਂ ਰੋਡ ਬਣਿਆ ਸੀ ਉਦੋਂ ਸਾਰੇ ਸ਼ਹਿਰ ਵਾਸੀਆਂ ਦੀ ਇਹ ਮੰਗ ਸੀ ਕਿ ਇੱਥੇ ਬ੍ਰਿਜ ਨਹੀਂ ਬਣਨਾ ਚਾਹੀਦਾ, ਵੀ ਇਸ ਦਾ ਤਾਂ ਕਰਵਾਇਆ ਸੀ ਉਹਨਾਂ।
ਮਾਝਾ ਸਾਹਿਬ, ਤੁਸੀਂ ਸ਼ਹਿਰ ਦੇ ਕੱਟਾਂ ਦੇ ਵਿੱਚ ਜਾ ਕੇ ਦੇਖੋ, ਉਹਨਾਂ ਨੇ ਇੱਕ ਪੋਸਟਰ ਲਵਾਤੇ ਵੱਡੇ ਵੱਡੇ, ਸਾਡੇ ਬਿਨਰਜੀਤ ਗੋਲਡੀ ਜੀ ਨੇ, ਇੱਥੋਂ ਹਲਕਾ ਇੰਚਾਰਜ ਨੇ, ਉਹਨਾਂ ਨੇ ਵੱਡੇ ਵੱਡੇ ਪੋਸਟਰ ਲਵਾਤੇ ਵੀ ਗਡਕਰੀ ਜੀ ਤੇ ਸਾਡੇ ਜਿਹੜੇ ਸੁਖਬੀਰ ਬਾਦਲ ਜੀ ਨੇ ਉਹਨਾਂ ਹੁੰਦੇ ਹੀ ਰੋਡ ਬਣੇ ਨੇ, ਹੋਰ ਤਾਂ ਬਣ ਨਹੀਂ ਸਕਦੇ ਜੀ। ਉਹ ਜਨਾਬ ਤੁਹਾਡੇ ਧਿਆਨ 'ਚ ਲਿਆ ਦਈਏ, ਇਹ ਤੁਹਾਡੀ ਕੀਤੀ ਹੋਈ ਗਲਤੀ ਸੁਧਾਰ ਰਹੀ ਆਮ ਆਦਮੀ ਪਾਰਟੀ। ਸਾਡੇ ਮੁੱਖ ਮੰਤਰੀ bhagwant mann, ਸਾਡੇ ਐਮਐਲਏ ਇਹ ਤੁਹਾਡੀ ਕੀਤੀ ਹੋਈ ਗਲਤੀ ਸੁਧਾਰ ਰਹੇ ਨੇ। ਸਾਡੇ ਕੱਟਾਂ ਦੇ ਵਿੱਚ ਜਿੰਨੀਆਂ ਜਾਨਾਂ ਗਈਆਂ ਨੇ ਉਹਦੀ ਜ਼ਿੰਮੇਵਾਰ ਅਕਾਲੀ ਦਲ ਹੈ। ਸਾਡੇ ਕੱਟਾਂ ਦੇ ਵਿੱਚ ਜਿੰਨੇ ਹਾਦਸੇ ਹੋਏ ਨੇ ਉਹਦੀ ਜ਼ਿੰਮੇਵਾਰ ਇਹ ਲੋਕ ਨੇ। ਇਹ ਤੁਹਾਡੀ ਗਲਤੀ ਨੂੰ ਸੁਧਾਰ ਰਹੇ ਹਾਂ ਅਸੀਂ, ਨਾ ਕਿ ਤੁਸੀਂ ਸਾਡੇ ਤੇ ਕੋਈ ਅਹਿਸਾਨ ਕਰ ਰਹੇ ਹੋ।
ਯਾਨੀ ਕਿ ਇਲਾਕੇ ਦਾ ਬਹੁਤ ਫਾਇਦਾ, ਜਾਣੀ ਕਿ ਜਿਹੜੀਆਂ ਜਾਨਾਂ ਜਾ ਰਹੀਆਂ ਸੀ ਉਹਨਾਂ ਦਾ ਬਚਾਅ ਹੋਣਾ ਜਦੋਂ ਇਹ ਓਵਰਬ੍ਰਿਜ ਬਣ ਗਿਆ ਜੀ।
ਬਿਲਕੁਲ ਜੀ ਬਿਲਕੁਲ, ਦੇਖੋ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਦੁਕਾਨਦਾਰ ਨੇ, ਸਾਡੇ ਰੇਹੜੀ ਫੜੀ ਵਾਲੇ ਲੋਕ ਨੇ, ਜਾਂ ਜਿੰਨੀ ਸਾਡੀ ਆਲੇ ਦੁਆਲੇ ਪਿੰਡ ਵਾਲੇ ਲੋਕ ਨੇ, ਕਿਉਂਕਿ ਜਿਹੜੇ ਇੱਧਰਲੇ ਪਿੰਡ ਵਾਲੇ ਲੋਕ ਨੇ ਉਹਨਾਂ ਨੇ ਜਿਹੜਾ ਅਨਾਜ ਮੰਡੀ ਦੇ ਵਿੱਚ ਅਨਾਜ ਲੈ ਕੇ ਦੇਖੋ ਉਹਨਾਂ ਨੂੰ ਕਿਤੇ ਨਾ ਕਿਤੇ ਘੁੰਮ ਕੇ ਆਉਣਾ ਪੈਂਦਾ। ਟਰੈਕਟਰ ਟਰਾਲੀਆਂ ਨੇ, ਉਹਨਾਂ ਦੇ ਨਾਲ ਵੱਡੇ ਹਾਦਸੇ ਹੁੰਦੇ ਨੇ। ਸੀਜ਼ਨ ਟਾਈਮ 'ਚ ਟਰੱਕ ਯੂਨੀਅਨ ਆ ਵੱਡੀ, ਇੱਥੇ ਜਦੋਂ ਸੀਜ਼ਨ ਦਾ ਟਾਈਮ ਆਉਂਦਾ ਬਹੁਤ ਵੱਡੇ ਹਾਦਸੇ ਹੁੰਦੇ ਨੇ, ਠੀਕ ਹੈ। ਕਿਤੇ ਨਾ ਕਿਤੇ ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ, ਤੁਹਾਡੀ ਸਰਕਾਰ ਚਾਰ ਪੰਜ ਸਾਲ ਪਹਿਲਾਂ ਵੀ ਸੀ, ਤੁਸੀਂ ਉਦੋਂ ਕਿਉਂ ਨਾ ਆਵਾਜ਼ ਚੱਕੀ? ਤੁਸੀਂ ਇੱਕ ਗੱਲ ਦੱਸੋ ਮੀਡੀਆ ਦੇ ਰਾਹੀਂ, ਤੀਹ ਜੁਲਾਈ ਦਾ ਦਿਨ ਸੀ ਜਿਸ ਦਿਨ ਸਰਦਾਰ ਮਨਦੀਪ ਸਿੰਘ ਜੀ ਲੱਖੇਵਾਲ ਨੇ ਮੀਟਿੰਗ ਇੱਕ ਰੱਖੀ ਮਾਰਕੀਟ ਕਮੇਟੀ ਦੇ ਵਿੱਚ, ਤੀਹ ਜੁਲਾਈ ਦਾ ਤਰੀਕ ਸੀ ਉਸ ਦਿਨ, ਤੁਸੀਂ ਸਾਰੇ ਪ੍ਰੈਸ ਵਾਲੇ ਉੱਥੇ ਮੌਜੂਦ ਸੀ। ਸਾਡੀਆਂ ਸ਼ਹਿਰ ਦੀਆਂ ਅਠਾਈ ਜਥੇਬੰਦੀਆਂ ਨੇ ਸਾਡੇ ਉਹ ਬਣਾ ਕੇ ਦਿੱਤੇ, ਆਪਣੇ ਮੰਗ ਪੱਤਰ ਬਣਾ ਕੇ ਦਿੱਤੇ। ਉਹ ਮੰਗ ਪੱਤਰ ਸਾਡੇ ਐਮਐਲਏ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਣੇ, ਉਹਨਾਂ ਤੱਕ ਪਹੁੰਚਾਏ। ਪਹੁੰਚਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਮੰਗ ਸਾਡੀ ਨਿਤਿਨ ਗਡਕਰੀ ਜੀ ਤੱਕ ਪਹੁੰਚਾਈ, ਤੇ ਅੱਜ ਉਹ ਜਿਹੜਾ ਐਲੀਵੇਟਡ ਰੋਡ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੀ ਭੈਣ ਐਮਐਲਏ ਨਰਿੰਦਰ ਕੌਰ ਜੀ ਭਰਾਜ ਦੀ ਬਦੌਲਤ ਹੀ ਅੱਜ ਇੱਥੇ ਉਹ ਜਿਹੜਾ ਬਣੂਗਾ।
ਠੀਕ ਹੈ, ਯਾਨੀ ਕਿ ਸੋਸ਼ਲ ਮੀਡੀਆ ਜੋ ਵੀ ਹੋ ਰਿਹਾ ਫਿਰ ਉਹਨੂੰ ਤੁਸੀਂ ਮੰਨਦੇ ਨਹੀਂ ਵੀ ਇਹ ਤਾਂ ਇਧਰੋਂ ਹੀ ਕਰਵਾਇਆ ਗਿਆ?
ਜਨਾਬ ਜੀ, ਪਹਿਲਾਂ ਤਾਂ ਇਹਨਾਂ ਨੂੰ ਇਹ ਦੇਖ ਲੈਣਾ ਚਾਹੀਦਾ ਵੀ ਤੁਹਾਡੇ ਬਾਦਲ ਸਰਕਾਰ ਦੇ ਵਿੱਚ ਜਿਹੜਾ ਇਹ ਰੋਡ ਬਣਿਆ ਸੀ, ਪਹਿਲਾਂ ਤਾਂ ਉਹ ਕਹਿੰਦੇ ਵੀ ਰੋਡ ਬਹੁਤ ਤਕੜੇ ਬਣਾਤੇ। ਕਿਹਨੇ ਬਣਾਤੇ? ਟੋਲ ਕੰਪਨੀਆਂ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ? ਉਹਨਾਂ ਦੇ ਘਰੋਂ ਲੁੱਕ ਆਈ ਸੀ। ਦੂਸਰੀ ਗੱਲ, ਇਹ ਕਹਿੰਦੇ ਵੀ ਅਸੀਂ ਇੱਥੇ ਮੰਨ ਲਓ ਰੋਡ ਬਣਾਤੇ, ਰੋਡ ਬਣਾਤੇ, ਸਾਡੇ ਕੋਈ ਅਹਿਸਾਨ ਨਹੀਂ ਕੀਤਾ ਇਹਨਾਂ ਨੇ। ਠੀਕ ਹੈ, ਸ਼ਹਿਰ ਦੇ ਵਿੱਚ ਇੱਥੇ ਅੱਜ ਉਸ ਟਾਈਮ ਵੀ ਪਿੱਲਰਾਂ ਵਾਲਾ ਪੁਲ ਬਣ ਸਕਦਾ ਸੀ, ਉਸ ਟਾਈਮ ਵੀ ਬਾਈਪਾਸ ਦੀ ਆਵਾਜ਼ ਉੱਠੀ ਸੀ, ਉਸ ਟਾਈਮ ਵੀ ਪੁਲ ਦੀ ਜਿਹੜੀ ਤਜਵੀਜ਼ ਦੀ ਗੱਲ ਉੱਠੀ ਸੀ। ਮੈਂ ਤੁਹਾਡੇ ਧਿਆਨ 'ਚ ਲਿਆਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਉਸ ਟਾਈਮ ਇੱਥੇ ਮੰਨ ਲਓ ਪੁਲ ਬਣਾ ਦਿੰਦੇ ਤਾਂ ਅੱਜ ਜਿਹੜਾ ਸ਼ਹਿਰ ਦੋ ਭਾਗਾਂ 'ਚ ਨਾ ਵੰਡਿਆ ਜਾਂਦਾ। ਜਿਹੜਾ ਸਾਡੇ ਸ਼ਹਿਰ ਨੇ ਕਰੋੜਾਂ ਲੱਖਾਂ ਰੁਪਏ ਦਾ ਸਾਡੇ ਵਪਾਰੀਆਂ ਨੇ ਉਹ ਚੀਜ਼ ਦਾ ਨੁਕਸਾਨ ਜਰਿਆ, ਉਹ ਸਾਨੂੰ ਅੱਜ ਕਿਤੇ ਨਾ ਕਿਤੇ ਨਾ ਜਰਨਾ ਪੈਂਦਾ। ਯਾਰ ਇਹਨਾਂ ਦੇ ਮੁੱਖ ਮੰਤਰੀ ਸੀ, ਇਹਨਾਂ ਦਾ ਕੈਪਟਨ ਪੰਜ ਸਾਲ ਤਾਂ ਜਹਾਜ਼ 'ਚੋਂ ਨਹੀਂ ਉਤਰਿਆ, ਪਹਾੜਾਂ 'ਚ ਨਹੀਂ ਆਇਆ। ਜਿਹੜੇ ਸੁਖਬੀਰ ਬਾਦਲ ਦੀ ਇਹ ਗੱਲ ਕਰਦੇ ਨੇ, ਉਹ ਤਾਂ ਪਾਣੀ ਵਾਲੀਆਂ ਬੱਸਾਂ ਬਣਾਉਣ 'ਚ ਹੀ ਪੰਜ ਸਾਲ ਲੰਘਾਤੇ ਉਸਨੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਇਸ ਰੋਡ ਤੋਂ ਗੁਜ਼ਰ ਕੇ ਜਾਂਦੇ ਨੇ, ਉਹਨਾਂ ਨੂੰ ਇਹ ਲੋਕਾਂ ਦਾ ਦਰਦ ਦਾ ਪਤਾ, ਉਹਨਾਂ ਨੂੰ ਲੋਕਾਂ ਦੀ ਇੱਥੇ ਟ੍ਰੈਫਿਕ ਦੀ ਸਮੱਸਿਆ ਦਾ ਪਤਾ ਹੈ, ਜਿਹਨੂੰ ਦੇਖਦੇ ਉਹਨਾਂ ਨੇ ਸਾਡੀ ਇਹ ਬਹੁਤ ਛੋਟੀ ਮੰਗ ਨੂੰ ਚੱਕਿਆ। ਤੇ ਮੈਂ ਵਧਾਈ ਪਾਤਰ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਤੇ ਸ਼ਹਿਰ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਜਿਨ੍ਹਾਂ ਨੇ ਆਮ ਲੋਕਾਂ ਦੀ ਸਰਕਾਰ ਚੁਣੀ, ਆਮ ਲੋਕਾਂ ਦੀ ਸਰਕਾਰ ਬਣਾਈ, ਆਮ ਲੋਕਾਂ ਦੇ ਜਿਹੜੇ ਐਮਐਲਏ ਬਣਾਏ ਨੇ, ਜਿੰਨੀਆਂ ਛੋਟੀ ਛੋਟੀਆਂ ਮੰਗਾਂ ਨੇ ਉਹਨਾਂ ਨੂੰ ਚੱਕ ਕੇ ਬਹੁਤ ਉੱਚੇ ਤੱਕ ਲੈ ਕੇ ਗਏ ਨੇ।
ਬਿਲਕੁਲ ਜੀ। ਸੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਵੱਡੇ ਐਲਾਨ ਕੀਤੇ, ਪੰਜਾਬ ਨੂੰ ਵੱਡੇ ਤੋਹਫੇ ਦਿੱਤੇ। ਉਹਨਾਂ ਤੋਹਫਿਆਂ ਦੇ ਵਿੱਚ ਇੱਕ ਤੋਹਫਾ ਭਵਾਨੀਗੜ੍ਹ ਸ਼ਹਿਰ ਨੂੰ ਮਿਲਿਆ ਕਿ ਇੱਥੇ ਓਵਰਬ੍ਰਿਜ ਬਣਨਾ। ਪਰ ਉਸ ਤੋਂ ਬਾਅਦ ਕੰਟਰੋਵਰਸੀ ਦੀ ਗੱਲ ਤੁਹਾਨੂੰ ਇਹ ਵੀ ਦੱਸੀ ਸੀ ਕਿ BJP ਵਾਲੇ ਕਹਿ ਰਹੇ ਨੇ ਕਿ ਅਸੀਂ ਕਰਵਾਇਆ, ਐਮਐਲਏ ਨਰਿੰਦਰ ਕੌਰ ਭਰਾਜ ਦੇ ਜਿਹੜੇ ਸਮਰਥਕ ਨੇ ਕਿ ਸੀਐਮ bhagwant mann ਤੇ ਐਮਐਲਏ ਨਰਿੰਦਰ ਕੌਰ ਭਰਾਜ ਨੇ ਮਿਲ ਕੇ ਇਹ ਕੰਮ ਕਰਵਾਇਆ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਾਲੇ ਸਮਰਥਕ ਨੇ, ਆਗੂ ਨੇ, ਉਹ ਗਰਮ ਹੋਏ ਨੇ ਕਿ ਪਹਿਲਾਂ ਕਰਵਾ ਦਿੰਦੇ, ਆਪਣੀਆਂ ਸਰਕਾਰਾਂ 'ਚ ਕਰਵਾ ਦਿੰਦੇ, ਹੁਣ ਤੁਸੀਂ ਕਿਉਂ ਕਹਿ ਰਹੇ ਹੋ? ਤੇ ਬਾਕੀ ਸਵਾਗਤ ਕਰਦੇ ਨੇ ਕਿ ਜਿਹੜਾ ਭਵਾਨੀਗੜ੍ਹ ਲਈ ਇਹ ਪੁਲ ਬਣਿਆ ਇਹ ਵੱਡਾ ਫਾਇਦੇਮੰਦ ਪੁਲ ਹੋਵੇਗਾ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.